ਕੀ ਨਾਮ ਆ ਆਪਣਾ? ਜਿਹੜਾ ਅੱਜ ਪ੍ਰੋਗਰਾਮ ਕਰਵਾਇਆ ਗਿਆ, ਕੀ ਸੀ?
ਅ, ਮੇਰਾ ਨਾਮ ਡਾਕਟਰ ਸੁਖਪਾਲ ਕੌਰ ਆ ਤੇ ਅੱਜ ਸਾਡੇ N S S ਦੇ ਕੈਂਪ ਦੀ ਕਲੋਜ਼ਿੰਗ ਸੀ। ਇਹ ਸੱਤ ਡੇ ਡੇ ਨਾਈਟ ਕੈਂਪ ਸੀਗਾ ਔਰ ਸਾਡੇ ਸਕੂਲ ਦੀ ਹਿਸਟਰੀ ਦੇ ਵਿੱਚ ਇਹ ਪਹਿਲੀ ਵਾਰ ਜਿਹੜਾ ਹੈ ਸੱਤ ਡੇ N S S ਦਾ ਕੈਂਪ ਲਗਾਇਆ ਗਿਆ ਲੜਕੀਆਂ ਦੇ ਸਕੂਲ ਵਿੱਚ।
ਪੇਰੈਂਟਸ ਵੱਲੋਂ ਕਿਹੋ ਜਿਹਾ ਰਿਸਪੌਂਸ?
ਪੇਰੈਂਟਸ, ਦੇਖੋ, ਲੜਕੀਆਂ ਜਿਹੜੀਆਂ ਨੇ ਸਾਡੀਆਂ, ਬਹੁਤ ਸੈਂਸਿਟਿਵ ਇਸ਼ੂ ਹੁੰਦਾ ਬੱਚਿਆਂ ਨੂੰ ਕਿਤੇ ਇਕੱਲੀਆਂ ਨੂੰ ਬਾਹਰ ਭੇਜਣਾ, ਪਰ ਪੇਰੈਂਟਸ ਨੇ ਸਾਡੇ ਤੇ ਟਰਸਟ ਕੀਤਾ, ਪ੍ਰਿੰਸੀਪਲ ਸਰ ਤੇ, ਮੇਰੀ ਪੂਰੀ ਟੀਮ ਤੇ, ਔਰ ਉਹਨਾਂ ਨੇ ਸਾਨੂੰ ਬਹੁਤ ਸਪੋਰਟ ਕੀਤੀ। ਜਦੋਂ ਵੀ ਅਸੀਂ ਉਹਨਾਂ ਨੂੰ ਕਿਹਾ ਕਿ ਤੁਹਾਡੇ ਬੱਚੇ ਸਾਡੇ ਬੱਚੇ ਇੱਕ ਸਮਾਨ ਨੇ, ਤੁਸੀਂ ਸਾਡੇ ਤੇ ਭਰੋਸਾ ਕਰੋ, ਤਾਂ ਉਹਨਾਂ ਨੇ ਬਹੁਤ ਭਰੋਸਾ ਕਰਕੇ ਬੱਚੇ ਸਾਡੇ ਕੋਲ ਛੱਡੇ ਨੇ ਤੇ ਮੈਨੂੰ ਉਮੀਦ ਹੈ ਕਿ ਅਸੀਂ ਪੇਰੈਂਟਸ ਦੇ ਉਸ ਟਰਸਟ ਤੇ ਜਿਹੜਾ ਹੈ ਪੂਰਾ ਉਤਰੇ ਹਾਂ।
ਹੋਰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਇਹੀ ਮੈਸੇਜ ਦੇਣਾ ਚਾਹੂੰਗੀ ਕਿ N S S ਦਾ ਪਲੇਟਫਾਰਮ ਇੱਕ ਬਹੁਤ ਵੱਡਾ ਪਲੇਟਫਾਰਮ ਆ। ਬੱਚਿਆਂ ਨੂੰ, ਪੇਰੈਂਟਸ ਨੂੰ ਜ਼ਰੂਰ ਇਹਦੇ ਨਾਲ ਜਿਹੜਾ ਹੈਗਾ ਉਹ ਜੁੜਨਾ ਚਾਹੀਦਾ। ਯੁਵਕ ਸੇਵਾਵਾਂ ਜਿਹੜਾ ਵਿਭਾਗ ਆ, ਉਹਦੇ ਨਾਲ ਇਹ ਪਲੇਟਫਾਰਮ ਜੁੜਿਆ ਹੋਇਆ। ਸੁਸਾਇਟੀ ਨੂੰ ਜੋ ਅਸੀਂ ਸੁਸਾਇਟੀ ਤੋਂ ਲੈ ਰਹੇ ਹਾਂ, ਉਹਦੇ ਬਦਲੇ ਦੇ ਵਿੱਚ ਕੁਝ ਦੇਣਾ, ਉਹ N S S ਦਾ ਇੱਕ ਹਿੱਸਾ। ਸੋ ਸਾਰਿਆਂ ਨੂੰ, ਵਿਦਿਆਰਥੀਆਂ ਨੂੰ ਜਿਹੜਾ ਹੈ N S S join ਕਰਨਾ ਚਾਹੀਦਾ ਔਰ ਸੋਸ਼ਲ ਸਰਵਿਸ ਜਿਹੜਾ ਹੈ ਉਹ ਜ਼ਰੂਰ ਲਾਈਫ ਦੇ ਵਿੱਚ ਕਰਨੀ ਚਾਹੀਦੀ ਹੈ।
ਨਾਮ ਆ?
ਮੇਰਾ ਨਾਮ ਈਸ਼ਾ ਹੈ ਅਤੇ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਸਾਡੇ ਇਸ N S S camp ਦੇ ਵਿੱਚ ਪੰਜਾਹ ਬੱਚੇ ਨੇ ਜਿਨ੍ਹਾਂ ਨੇ ਇਸ ਦੇ ਵਿੱਚ ਪਾਰਟੀਸਪੇਟ ਕੀਤਾ। ਇਸ ਕੈਂਪ ਦੇ ਵਿੱਚ ਸਾਨੂੰ ਅਨੁਸ਼ਾਸਨ ਦੇ ਵਿੱਚ ਰਹਿਣਾ ਸਿਖਾਇਆ, ਕਿਸ ਤਰੀਕੇ ਦੇ ਨਾਲ ਕਿਹਦੇ ਨਾਲ ਗੱਲ ਕਰਨਾ ਹੈ ਇਹ ਸਿਖਾਇਆ ਅਤੇ ਆਪਸ ਦੇ ਵਿੱਚ ਮਿਲ ਜੁਲ ਕੇ ਰਹਿਣਾ ਸਿਖਾਇਆ, ਨਾਟ ਮੀ ਬਟ you ਦੇ ਬਾਰੇ ਵੀ ਸਿਖਾਇਆ ਅਤੇ ਸਾਫ਼ ਸਫਾਈ, ਜਿਸ ਬੱਚੇ ਨੂੰ ਜਿਹੜਾ ਕੰਮ ਨਹੀਂ ਆਉਂਦਾ ਉਹ ਵੀ ਸਿਖਾਇਆ, ਆਪਸ ਦੇ ਵਿੱਚ ਮਿਲ ਕੇ ਰਹਿਣਾ, ਫੋਨ ਦੀ ਵਰਤੋਂ ਨਾ ਕਰਨਾ, ਇਹ ਸਭ ਕੁਝ ਸਾਨੂੰ ਇਸ ਕੈਂਪ ਦੇ ਵਿੱਚ ਸਿਖਾਇਆ ਗਿਆ। ਕੁਝ ਬੱਚੇ ਜਿਹੜੇ ਇੰਟਰੋਵਰਟ ਸੀ, ਉਹਨਾਂ ਨੂੰ ਵੀ ਕੈਂਪ ਫਾਇਰ ਦੇ ਦੌਰਾਨ ਬਾਹਰ ਲਿਆਂਦਾ ਅਤੇ ਉਹਨਾਂ ਦੀ ਝਿਜਕ ਨੂੰ ਦੂਰ ਕਰਕੇ ਉਹਨਾਂ ਦੇ ਹੁਨਰ ਨੂੰ ਵੀ ਅਧਿਆਪਕਾਂ ਨੇ ਤਰਾਸ਼ਿਆ। ਅਤੇ ਮੈਨੂੰ ਇਹ ਦੱਸਦੇ ਬਹੁਤ ਖੁਸ਼ੀ ਹੋ ਰਹੀ ਹੈ ਕਿ ਅਸੀਂ ਸਾਰੇ ਹੀ ਜਿਹੜੇ ਬੱਚੇ ਵਿਦਿਆਰਥੀ ਇਸ N S S camp ਦੇ ਹਿੱਸਾ ਹੈਗੇ ਹਾਂ ਅਤੇ ਮੈਂ ਉਮੀਦ ਕਰਦੀ ਹਾਂ ਕਿ ਅੱਗੇ ਸਾਡੇ ਤੋਂ ਬਾਅਦ ਹੋਰ ਵੀ ਵਿਦਿਆਰਥੀ ਇਸ N S S camp ਦੇ ਵਿੱਚ ਪਾਰਟੀਸਪੇਟ ਕਰਨ ਅਤੇ ਸਿੱਖਣ। ਧੰਨਵਾਦ।
ਸਮਰਾਲਾ ਤੋਂ ਪੱਤਰਕਾਰ ਭੂਸ਼ਣ ਬੰਸਲ ਦੀ ਖਾਸ ਰਿਪੋਰਟ।